ਇੱਕ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੀ ਗੱਲ ਕਰੀਏ, ਇਕਬਾਲ ਸਿੰਘ ਝੁੰਦਾ, ਉਹ ਮੈਦਾਨ ਦੇ ਵਿੱਚ ਉਤਰੇ ਨੇਗੇ। ਪਰ ਪਹਿਲਾਂ ਗੱਲ ਹੋ ਰਹੀ ਸੀਗੀ ਪਰਮਿੰਦਰ ਢੀਂਡਸਾ ਦੀ ਕਿ ਪਰਮਿੰਦਰ ਢੀਂਡਸਾ ਨੇ ਤਾਂ ਆਪਣੀਆਂ ਕੈਂਪੇਨਸ ਵੀ ਸ਼ੁਰੂ ਕਰ ਲਈਆਂ ਸੀ। ਇਸ ਤੇ ਤੁਹਾਡਾ ਕਮੈਂਟ ਕੀ ਹੈ ਵੀ ਇਹ ਵੀ ਇੱਕ ਰਾਜਨੀਤੀ ਦਾ ਪਾਰਟ ਹੋ ਗਿਆ ਕਿ ਢੀਂਡਸਾ ਪਰਿਵਾਰ ਹੈ ਜਿਹੜਾ ਸ਼ਿਕਾਰ ਹੋ ਗਿਆ, ਕਿਉਂਕਿ ਜੁਆਇਨ ਕੀਤਾ ਸੀ, ਉਸ ਤੋਂ ਬਾਅਦ ਉਹ ਲਗਾਤਾਰ ਕਹਿ ਰਹੇ ਸੀ ਕਿ ਸਾਡੀ ਐਮਪੀ ਅਸੀਂ ਲੜਾਂਗੇ ਤੇ ਇਕਬਾਲ ਝੁੰਦਾ ਦੀ ਆਈ। ਕਿਤੇ ਨਾ ਕਿਤੇ ਲੱਗਦਾ ਵੀ ਇੱਥੇ ਵੀ ਪੋਲਿਟਿਕਸ ਚੱਲ ਗਈ ਤੇ ਇੱਕੋ ਦਮ ਬਾਹਰਲਾ ਚਿਹਰਾ ਮਿਲ ਗਿਆ ਸੰਗਰੂਰ ਨੂੰ ਫਿਰ।
ਦੇਖੋ ਜੋਸ਼ੀ ਸਾਹਿਬ, ਇਹ ਤਾਂ ਬੜਾ ਹੀ ਕਨਫਿਊਜ਼ਿੰਗ ਜੀ ਹੈਗੀ ਹੈ ਕਹਾਣੀ, ਕਿਉਂਕਿ ਕਲੀਅਰ ਸੀ ਕਿ ਸੀਟ ਇਹਨਾਂ ਨੂੰ ਮਿਲ ਰਹੀ ਹੈ, ਇਹ ਵੈਰੀ ਮੱਚ ਕਲੀਅਰ ਸੀ। ਇਹ ਸੀਟ ਦਾ ਝੁੰਦਾ ਨੂੰ ਆਉਣਾ ਇੱਕ ਹੈਰਾਨੀਜਨਕ ਹੈਗਾ ਜਿਹੜਾ ਉਹਦਾ ਪ੍ਰਤੀਕਰਮ ਸਭ ਵਾਲੇ ਪਾਸੇ ਹਰੇਕ ਨੇ ਕੀਤਾ, ਈਵਨ ਈਵਨ ਮਜੀਠੀਆ ਤੱਕ ਨੇ ਕਿਹਾ, ਤੁਸੀਂ ਸੁਣਿਆ ਸੁਣਿਆ ਹੋਵੇ ਸ਼ਾਇਦ ਵੀ ਸੀਟ ਉਹਨਾਂ ਨੂੰ ਦਿੱਤੀ ਜਾਣੀ ਬਣਦੀ ਸੀ।
ਹੂੰ ਜੀ।
ਕੀ ਇਹਦੇ ਪਿੱਛੇ ਰਾਮ ਕਹਾਣੀ ਹੈ? ਕੁਝ ਲੋਕ ਇਹ ਵੀ ਕਹਿੰਦੇ ਕਿ ਇਹਨਾਂ ਨੂੰ ਹਾਰ ਦਿਖਾਈ ਦਿੰਦੀ ਸੀ, ਆਪ ਪਿੱਛੇ ਹਟੇ, ਪਰ ਜਿੰਨੀ ਤੜਫਾਹਟ ਇਹਨਾਂ ਦੀ ਬਾਅਦ ਵਿੱਚ ਦਿਖਾਈ ਦਿੱਤੀ ਹੈ, ਉੱਥੋਂ ਇਹ ਲੱਗਦਾ ਹੈ ਕਿ ਇਹਨਾਂ ਨਾਲ ਕੋਈ ਚੀਟਿੰਗ ਵੀ ਹੋਈ ਹੈ। ਤੋ ਸੋ ਜੇ ਉਹਨਾਂ ਕੋਲ ਸੀਟ ਹੁੰਦੀ ਤਾਂ ਬਹੁਤ ਕੁਝ ਕਹਿਣ ਨੂੰ ਸੀਗਾ। ਇਕਬਾਲ ਸਿੰਘ ਝੁੰਦਾ ਬਾਰੇ ਕੋਈ ਇਹੋ ਜਿਹਾ ਨੈਗੇਟਿਵ ਕੁਝ ਨਹੀਂ ਹੈਗਾ ਜੇ ਆਪਾਂ ਅੱਜ ਦੀ ਡੇਟ ਵਿੱਚ ਕਹੀਏ। ਮੈਂ ਕੋਈ ਹਮਾਇਤੀ ਨਹੀਂ ਉਹਦਾ ਹੈਗਾ। ਉਹਨੇ ਵੀ ਇੱਕ ਰਿਪੋਰਟ ਬਣਾਈ ਸੀਗੀ ਪਰਿਵਾਰਵਾਦ ਦੀ ਇਹਨਾਂ ਦੀ, ਜਦੋਂ ਉਹਨਾਂ ਦਾ ਸੀਗਾ ਵੀ
ਪਰ ਇਹਨਾਂ ਨੇ, ਝੁੰਦਾ ਨੇ ਇੱਕ ਗੱਲ ਜ਼ਰੂਰ ਕਹੀ ਸੀ ਕਿ ਐਚ ਟੀ ਚ ਉਹਨਾਂ ਦੀ ਆਰਟੀਕਲ ਲੱਗਿਆ ਸੀ, ਕਹਿੰਦੇ ਵੀ ਮੈਂ ਅਕਾਲੀ ਦਲ ਨਾਲ ਮਾੜੇ ਟਾਈਮ 'ਚ ਖੜਾ ਤਾਂ ਮੈਨੂੰ ਟਿਕਟ ਮਿਲਣੀ ਚਾਹੀਦੀ ਹੈ। ਉਹ ਛੱਡ ਗਏ ਸੀ, ਉਹ ਇਹ ਬੋਲ ਕੇ ਗਏ।
ਉਹ ਇਸ ਇਹ ਚੀਜ਼ਾਂ ਕਈ ਵਾਰੀ ਜਦੋਂ ਟਿਕਟ ਦੇਣੀ ਹੁੰਦੀ ਹੈ ਨਾ, ਘੁਮਾ ਲਈਆਂ ਜਾਂਦੀਆਂ, ਇਹ ਪਾਰਟ ਹੁੰਦਾ। ਇਹ ਜੇ ਕੋਈ ਜਦੋਂ ਦੇਣ ਦਿੱਤੀ ਜਾਣੀ ਸੀ ਉਹਨੂੰ ਤੇ ਉਹ ਲਾਸਟ ਡੇ ਦੇ ਵਿੱਚ ਮੈਨੂੰ ਪਤਾ ਇਹ ਚੀਜ਼ਾਂ ਆਈਆਂ ਸੀ ਸਾਹਮਣੇ, ਇਹ ਘੁਮਾ ਲਈਆਂ ਜਾਂਦੀਆਂ ਹੁੰਦੀਆਂ। ਪਰ ਮੈਂ ਗੱਲ ਕਰਦਾ ਕਿ ਇਕਬਾਲ ਸਿੰਘ ਝੁੰਦਾ ਨੇ ਵੀ ਇੱਕ ਰਿਪੋਰਟ ਬਣਾਈ ਸੀ ਜਿਹੜੀ ਅਕਾਲੀ ਦਲ ਦੇ ਅੰਦਰੂਨੀ ਕੀ ਹੋਣਾ ਚਾਹੀਦਾ, ਉਹਦੇ ਵਿੱਚ ਹੰਡਰਡ ਪਰਸੈਂਟ ਸਭ ਨੂੰ ਪਤਾ ਹੈ ਕਿ ਪ੍ਰਧਾਨ ਨੂੰ ਬਦਲੀ ਕਰਨ ਬਾਰੇ ਰਿਪੋਰਟ ਇਹਨੇ ਬਣਾਈ ਸੀ, ਪਰ ਉਹ ਰਿਪੋਰਟ ਇੰਪਲੀਮੈਂਟ ਨਹੀਂ ਹੋ ਸਕੀ, ਉਹਦਾ ਰਿਵਾਰਡ ਵੀ ਮਿਲਣਾ ਹੈਗਾ।
ਹੂੰ
ਤਾਂ ਸੋ ਉਹ ਬਹੁਤੀ ਵੱਡੀ ਗੱਲ ਨਹੀਂ ਹੈਗੀ, ਖਾਸ ਤੌਰ ਤੇ ਇਹਨਾਂ ਦੇ ਸੀ ਗੱਲ। ਜੇਕਰ ਇਹ ਇੱਥੇ ਪਰਮਿੰਦਰ ਖੜਾ ਹੁੰਦਾ ਫਿਰ ਬਹੁਤ ਕੁਝ ਸੀਗਾ ਦੱਸਣ ਔਰ ਬੋਲਣ ਵਾਸਤੇ। ਤੋ ਸੋ ਇੱਕ ਬੜੀ ਕਨਫਿਊਜ਼ਿੰਗ ਹੈ, ਸਾਰੇ ਹੀ ਜਿਹੜੇ ਹੈਗੇ ਆ ਇਸ ਗੱਲ ਨੂੰ ਦੇਖਦੇ। ਪਰ ਟੋਟਲ ਅਕਾਲੀ ਦਲ ਦੀ ਜੇ ਗੱਲ ਕਰੀਏ ਤਾਂ ਅੱਜ ਇਹ ਆਪਣੀ ਹੋਂਦ ਦੀ ਲੜਾਈ ਲੜ ਰਿਹਾ। ਹੁਣ ਸਾਰੇ ਸਮਝੌਤੇ ਕਰਕੇ ਇਹਨਾਂ ਨੇ ਬਠਿੰਡੇ ਵਿੱਚ ਹਰਸਿਮਰਤ ਬਾਦਲ ਨੂੰ ਸਭ ਤੋਂ ਬਾਅਦ ਵਿੱਚ ਉਤਾਰਿਆ, ਜਿਹੜੀ ਕਰਨ ਵਾਲੀ ਗੱਲ ਹੈ, ਜਿਹੜੀ ਕਿ ਲੋਕਾਂ ਤੱਕ ਜਾਣੀ ਚਾਹੀਦੀ ਹੈ।
ਜੀ।
ਅੱਜ ਪੰਜਾਬ ਦੇ ਲੋਕਾਂ ਨੂੰ ਇੱਕ ਖਾਸ ਅਪੀਲ ਕਰਦਾ ਵੀ ਹੁਣ ਇਹ ਬਿਲਕੁਲ ਖੂਹ 'ਚ ਡਿੱਗੇ ਹੋਏ ਆ, ਹੁਣ ਇਹਨੂੰ ਬਾਹਰ ਨਾ ਆਉਣ ਦੇਈਏ। ਮੈਂ ਉੱਥੇ ਹੋ ਸਕਿਆ ਤਾਂ ਜਾ ਕੇ ਵੀ ਮੈਂ ਸ਼ਾਇਦ ਮੈਂ ਕਰਕੇ ਆਵਾਂ, ਕਿਉਂਕਿ ਮੈਨੂੰ ਅਜੇ ਕੋਈ ਉੱਥੇ ਕੈਂਡੀਡੇਟ ਨਹੀਂ ਦਿਖਾਈ ਦਿੰਦਾ।
ਹੂੰ
ਜੇ ਆ ਲੱਖਾ ਸਿਧਾਣਾ, ਇਹਨੇ ਆ ਮਾਨ ਸਾਹਿਬ ਵਾਲੀ ਛਤਰੀ ਨਾ ਤਾਣੀ ਹੁੰਦੀ, ਮੈਂ ਇਹਦੇ ਹੱਕ 'ਚ ਸਪੋਰਟ ਕਰਕੇ ਆਉਣੀ ਸੀ ਮੁੰਡੇ ਦੀ, ਵੀ ਚਲੋ ਕੋਈ ਇਹਨਾਂ ਤੋਂ ਤਾਂ ਚੰਗੇ ਆ।
ਹੂੰ।
ਉਹ ਇਸ ਖੂਹ 'ਚ ਡਿੱਗ ਪਿਆ। ਇਹ ਇਹ ਨਾ ਹੋਇਆ ਹੁੰਦਾ, ਜੇ ਉਹਨੇ ਮਾਨ ਸਾਹਿਬ ਦੀ ਛਤਰੀ ਨਾ ਲਈ ਹੁੰਦੀ ਤਾਂ ਬਿਲਕੁਲ ਮੈਂ ਬੇਸ਼ੱਕ ਉਹ ਸਾਡੇ ਮਤਭੇਦ ਤਾਂ ਉਵੇਂ ਓਪਨ ਤਾਂ ਨਹੀਂ, ਪਰ ਮੈਨੂੰ ਬਹੁਤ ਉਹਨਾਂ ਦੀ ਬਹੁਤ ਚੀਜ਼ਾਂ ਜਿਹੜੀਆਂ ਹੁੰਦੀਆਂ ਡਾਈਸੀ ਲੱਗਦੀਆਂ ਹੁੰਦੀਆਂ, ਠੀਕ ਨਹੀਂ ਲੱਗਦੀਆਂ, ਮੈਂ ਬੋਲਦਾ ਰਹਿੰਦਾ ਹੁੰਦਾ। ਪਰ ਫਿਰ ਵੀ ਮੈਂ ਕਹਿੰਦਾ ਇਸ ਸਟੈਬਲਿਸ਼ ਸਿਸਟਮ ਦੇ ਡਾਕੂਆਂ ਚੋਰਾਂ ਨਾਲੋਂ ਤਾਂ ਉਹ ਨਵੇਂ ਬੰਦੇ ਪਰਖਣੇ ਬਣਦੇ ਹੈਗੇ। ਜੇ ਗਲਤ ਹੋਣਗੇ ਤਾਂ ਕੱਲ੍ਹ ਨੂੰ ਪਤਾ ਲੱਗ ਜਾਊਗਾ। ਤਾਂ ਜੇ ਇਹ ਨਾ ਹੁੰਦਾ ਤਾਂ ਮੈਂ ਉਹਦੀ ਓਪਨ ਸਪੋਰਟ ਖੁਦ ਬਿਨਾਂ ਬੁਲਾਏ ਤੋਂ ਜਾ ਕੇ ਕਰਕੇ ਆਉਣੀ ਸੀ। ਇੱਕ ਤਾਂ ਇਹ ਮੈਸੇਜ ਮੈਂ ਦੇਣਾ ਚਾਹੁੰਦਾ ਉਹਨੂੰ ਵੀ ਉਹਨੇ ਗਲਤੀ ਕੀਤੀ ਹੈ, ਉਹਨੂੰ ਆਪਣੀ ਹੋਂਦ ਨਹੀਂ ਗਵਾਉਣੀ ਚਾਹੀਦੀ ਸੀਗੀ। ਨੌਜਵਾਨਾਂ ਤੋਂ ਲੋਕ ਜਿਹੜੇ ਨਵੇਂ ਬੰਦਿਆਂ ਤੋਂ ਲੋਕ ਉਮੀਦ ਰੱਖਦੇ ਆ, ਅਸੀਂ ਵੀ ਰੱਖਦੇ ਸੀਗੇ।